ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਮਹਾਰਾਜ ਨੇ ਦਰਸ਼ਨ ਬਖਸ਼ੇ ਆਪਾਂ ਨੂੰ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ, ਪਾਤਸ਼ਾਹੀ ਦਸਵੀਂ, ਅਨੰਦਪੁਰ ਸਾਹਿਬ ਤੋਂ 30 ਕਿਲੋਮੀਟਰ ਉੱਪਰ ਬਿਭੌਰ ਸਾਹਿਬ। ਤੇ ਆਪਾਂ ਨੂੰ ਉੱਥੋਂ ਦੀ ਗੁਰੂ ਦੀ ਫੌਜ, ਇੱਥੇ ਦੇ ਵਾਸੀ, ਦੋ ਭੁਝੰਗ ਫੌਜਾਂ ਮਿਲੀਆਂ ਨੇ। ਇਹ ਆਪਾਂ ਨੂੰ ਗੁਰੂ ਸਾਹਿਬ ਦਾ ਇਤਿਹਾਸ ਜਿੰਨਾ ਇਹਨਾਂ ਨੂੰ ਮੱਤ ਅਨੁਸਾਰ ਬਾਬਾ ਜੀ ਨੇ ਬਖਸ਼ਿਆ, ਉਹ ਸਰਵਣ ਕਰਾਉਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਰਵਣ ਕਰਾਓ, ਮਹਾਰਾਜ ਦਾ ਇਤਿਹਾਸ ਕੀ ਹੈ?
ਬਾਬਾ ਜੀ, ਇਹ ਇੱਕ ਏਦਾਂ ਦੀ ਪਾਵਨ ਧਰਤੀ ਹੈ ਜੀ। ਮਹਾਰਾਜ ਨੇ ਬਸ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿਰਫ ਦੋ ਜਗ੍ਹਾ ਜੀ ਜਿੱਥੇ ਮਹਾਰਾਜ ਦੋ ਵਾਰੀ ਆਏ। ਬਾਕੀ ਏਦਾਂ ਦੀ ਕੋਈ ਵਰਲਡ 'ਚ ਜਗ੍ਹਾ ਨਹੀਂ ਹੈ ਜਿੱਥੇ ਮਹਾਰਾਜ ਇੱਕ ਵਾਰੀ ਜਾ ਕੇ ਦੋ ਵਾਰੀ ਆਏ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਿਰਫ ਦੋ ਥਾਂ ਤੇ ਦੋ ਵਾਰੀ ਦਰਸ਼ਨ ਮੇਲੇ ਉਹਨਾਂ ਨੇ, ਬਾਬਾ ਜੀ ਨੇ ਦਿੱਤੇ ਨੇ ਸੰਗਤਾਂ ਨੂੰ, ਉਸ ਤੋਂ ਇਲਾਵਾ ਕਿਤੇ ਨਹੀਂ ਦਿੱਤੇ।
ਉਸ ਤੋਂ ਇਲਾਵਾ।
ਉਹ ਦੋ ਥਾਂ ਕਿਹੜੀਆਂ ਨੇ ਬਾਬਾ ਜੀ?
ਇੱਕ ਹੈ ਜੀ ਚਮਕੌਰ ਸਾਹਿਬ।
ਠੀਕ ਹੈ, ਸ਼੍ਰੀ ਚਮਕੌਰ ਸਾਹਿਬ, ਠੀਕ ਹੈ।
ਹਾਂਜੀ, ਇੱਕ ਹੈ ਜੀ ਇਹ ਸਥਾਨ।
ਸ਼੍ਰੀ ਬਿਭੌਰ ਸਾਹਿਬ। ਇੱਥੇ ਵੀ ਮਹਾਰਾਜ ਦੋ ਵਾਰ ਆਏ ਨੇ ਤੇ ਚਮਕੌਰ ਸਾਹਿਬ ਵੀ ਮਹਾਰਾਜ ਦੋ ਵਾਰ ਆਏ ਨੇ। ਹੋਰ ਕਿਤੇ ਸੰਸਾਰ 'ਚ ਮਹਾਰਾਜ ਦੂਜੀ ਦੋ ਵਾਰ ਨਹੀਂ ਗਏ। ਠੀਕ ਹੈ ਜੀ। ਤੇ ਇਸ ਸਥਾਨ ਦਾ ਜਿੱਥੇ ਆ ਗੁਰਦੁਆਰਾ ਸਾਹਿਬ ਪ੍ਰਕਾਸ਼ਿਤ ਹੈ, ਇੱਥੇ ਹੀ ਬਾਬਾ ਜੀ ਨੇ ਚੌਪਈ ਸਾਹਿਬ ਉਚਾਰਿਆ ਸੀਗਾ?
ਹਾਂਜੀ ਬਾਬਾ ਜੀ, ਇਹਦੀ ਜਿਹੜੀ ਉਥਾਨਕਾ ਕਹਿੰਦੇ ਨੇ ਜੀ, ਉਥਾਨਕਾ ਮਤਲਬ ਕਿ ਇਹ ਚੌਪਈ ਸਾਹਿਬ ਦੀ ਬਾਣੀ ਜਦ ਉਚਾਰਨ ਕਰਨ ਲੱਗੇ, ਇਹਦਾ ਰੀਜ਼ਨ ਕਿਆ ਬਣਿਆ?
ਠੀਕ ਹੈ।
ਇਹ ਇੱਥੇ ਨਾ ਜੀ, ਇਹ ਤਾਂ ਜੀ ਪਹਾੜੀ ਥੋੜ੍ਹੀ ਘੱਟ ਤੀ ਵੀ ਉੱਪਰ ਤੇ, ਮਤਲਬ ਕਿ
ਉੱਚੀ ਹਾਈਟ ਦੀ ਸੀਗੀ, ਠੀਕ ਹੈ।
ਇੱਥੇ ਨਾ, ਇੱਥੇ ਐਨ ਇਹ ਸੇਧ ਨੂੰ ਹੀ ਐਨ ਵਿੱਚ ਹੀ ਇੱਕ ਨਾ ਬੂਟਾ ਹੁੰਦਾ ਸੀ।
ਠੀਕ ਹੈ ਜੀ।
ਇੱਥੇ ਜਿੱਦਾਂ ਪਹਾੜੀ ਹੁੰਦੀ ਤੀ ਉੱਚੀ, ਇੱਕ ਤਰ੍ਹਾਂ ਤੇ ਦਿਖੀ ਵੀ ਹੋਣੀ।
ਠੀਕ ਹੈ।
ਫਿਰ ਇੱਥੇ ਥੱਲੇ ਨਾ ਜੀ ਆਹ ਨਦੀ ਦਿਖਦੀ ਤੀ।
ਥੱਲੇ ਨਦੀ ਹੈ, ਹਾਂਜੀ, ਥੱਲੇ ਨਦੀ ਚੱਲਦੀ।
ਹਾਂਜੀ, ਇੱਥੇ ਥੱਲੇ ਜੰਗਲ ਤਾ ਜੀ।
ਠੀਕ ਹੈ ਜੀ।
ਇੱਕ ਹਿਰਨ ਦੇਖਿਆ ਮਹਾਰਾਜ ਨੇ।
ਠੀਕ ਹੈ ਜੀ।
ਹਿਰਨ ਨਾ ਜਿੱਦੀ ਨਦੀ 'ਚ ਪਾਣੀ 'ਚ ਪਾਣੀ ਮਤਲਬ ਕਿ ਪੀਣ ਲੱਗਾ ਜੀ।
ਠੀਕ ਹੈ ਜੀ।
ਤਾਂ ਮੱਛੀ ਨੇ ਉਹਦਾ ਮੂੰਹ ਪਰ ਜਕੜ ਲਿਆ ਉਹਦਾ ਮੂੰਹ।
ਠੀਕ ਹੈ ਜੀ।
ਹੈ ਨਾ, ਉਹ ਆਸ-ਪਾਸ ਭੱਜੀ, ਦੂਰ ਤੇ ਇੱਕ ਸ਼ਿਕਾਰੀ ਆਂਦਾ ਤਾ ਜੀ।
ਠੀਕ ਹੈ ਜੀ।
ਦੂਰ ਤੇ ਸ਼ਿਕਾਰੀ ਆਂਦਾ ਤਾ, ਹੁਣ ਉਹਨੇ ਦੇਖਿਆ ਹਿਰਨ, ਉਹ ਹਿਰਨ ਕੋਲ ਨੂੰ, ਹਿਰਨ ਨੂੰ ਮਾਰਨ ਚੱਲ ਗਿਆ।
ਠੀਕ ਹੈ ਜੀ।
ਉਹਦਾ ਤੀਰ ਕਮਾਨ ਉਹਦੇ ਹੱਥ ਨਹੀਂ ਆਇਆ, ਜਿੱਦਾਂ ਬੰਦਾ ਹੱਫੜ ਜਾਂਦਾ ਜੀ।
ਠੀਕ ਹੈ ਜੀ।
ਉਹਨੇ ਆਪਣੀ ਕਿਰਪਾਨ ਕੱਢੀ, ਜਿੱਦਾਂ ਉਹ ਕਿਰਪਾਨ ਮਾਰਨ ਲੱਗਾ ਤਾਂ ਜੀ, ਥੱਲੇ ਤੇ ਸੱਪ ਆ ਗਿਆ ਜੀ।
ਉਹਦੇ ਕਿਰਪਾਨ ਵੱਜ ਗਈ ਹਿਰਨ।
ਹਿਰਨ ਤੇ ਕਿਰਪਾਨ ਵਾਰ ਕੀਤਾ, ਹਿਰਨ ਜਦੋਂ ਉਹਨੇ ਮਾਰਿਆ, ਥੱਲੋਂ ਦਰਖਤ ਤੋਂ ਸੱਪ ਆਇਆ, ਸੱਪ ਨੇ ਉਹਨੂੰ ਡੰਗ ਮਾਰ ਲਿਆ।
ਸੱਪ ਨੇ ਡੰਗ ਮਾਰਿਆ।
ਠੀਕ ਹੈ।
ਹਿਰਨ ਦੇ ਮਾਰਤੀ ਤੀ।
ਹਾਂਜੀ, ਜਿਹੜੀ ਉਹਦੇ ਹੱਥ 'ਚ ਕਿਰਪਾਨ ਸੀ, ਉਹ ਸੱਪ ਦੇ ਵੱਜ ਗਈ।
ਥੱਲੇ ਗਿਰ ਗਈ ਉਹਦੇ ਹੱਥ
ਚੋਂ।
ਕਿਰਪਾਨ ਛੁੱਟ ਕੇ ਸੱਪ ਤੇ ਡਿੱਗੀ ਸੱਪ ਤੇ ਸੱਪ ਮਰ ਗਿਆ।
ਸੱਪ ਦੇ ਵੀ ਦੋ ਹਿੱਸੇ ਹੋ ਗਏ।
ਉੱਪਰ ਤੇ ਬਾਜ ਆਂਦਾ ਤਾ ਜੀ।
ਠੀਕ ਹੈ ਜੀ।
ਬਾਜ ਨੇ ਸੱਪ ਨੂੰ ਫੜ ਕੇ ਲੈ ਗਿਆ ਜੀ ਉੱਪਰ।
ਠੀਕ ਹੈ ਜੀ।
ਪਰ ਜਦ ਹੁਣ ਮੱਛੀ ਵੀ ਮਰ ਗਈ ਤੀ ਜੀ।
ਠੀਕ ਹੈ ਜੀ।
ਸੱਪ ਨਾ ਜਿੱਦਾਂ ਹੁਣ ਕਹਿੰਦੇ, ਸੱਪ ਨੇ ਨਾ ਉਹਨੂੰ ਐਦੀ ਡੰਗ ਮਾਰ ਲਿਆ ਤਾ ਕਿਤੇ ਬਾਜ ਨੂੰ।
ਠੀਕ ਹੈ ਜੀ।
ਬਾਜ ਨੂੰ ਵੀ। ਹੁਣ ਬਾਜ ਵੀ ਮਰ ਗਿਆ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਮਹਾਰਾਜ ਨੇ ਹੱਸ ਕੇ ਕਿਹਾ ਵੀ ਜਿਹੜਾ ਵੀ ਬੰਦਾ ਹੈ ਨਾ ਜੀ, ਉਹਦੇ ਜਨਮ ਤੋਂ ਪਹਿਲਾਂ ਉਹਦੀ ਮੌਤ ਲਿਖੀ ਹੁੰਦੀ ਹੈ।
ਤੈਅ ਹੈ।
ਤੈਅ ਆ ਜੀ।
ਠੀਕ ਹੈ ਜੀ।
ਤੇ ਜੀ ਅਸੀਂ ਸਾਰੇ ਆਏ ਜੀ ਸੰਸਾਰ 'ਚ, ਸਾਰਿਆਂ ਨੇ ਜਾਣਾ ਹੀ ਹੈ।
ਬਿਲਕੁਲ ਬਿਲਕੁਲ।
ਉਹ ਤੋਂ ਬਾਅਦ ਮਹਾਰਾਜ ਨੇ ਜੀ ਚੌਪਈ ਸਾਹਿਬ ਉਚਾਰਨ ਕੀਤਾ ਜੀ।
ਠੀਕ ਹੈ ਜੀ।
ਚੌਪਈ ਸਾਹਿਬ ਜੀ।
ਮਹਾਰਾਜ ਨੇ ਉਹ ਸਾਰਾ ਦ੍ਰਿਸ਼ ਦੇਖਿਆ, ਦ੍ਰਿਸ਼ ਦੇਖਣ ਦੇ ਅਨੁਸਾਰ ਮਹਾਰਾਜ ਨੇ ਫਿਰ ਚੌਪਈ ਸਾਹਿਬ ਦਾ ਉਚਾਰਨ ਕੀਤਾ।
ਉਚਾਰਨ ਕੀਤਾ ਜੀ। ਇਹ ਇਹਦੀ ਉਥਾਨਕਾ ਜੀ, ਬਾਕੀ
ਜਿਹੜਾ ਇਤਿਹਾਸ ਇੱਥੇ ਦਾ ਜੀ, ਜਿੱਦਾਂ ਮਤਲਬ ਕਿ ਕਿੱਥੇ ਮਹਾਰਾਜ ਨੇ ਉਚਾਰਨ ਕੀਤਾ, ਉਹ ਇਹ ਜਗ੍ਹਾ ਨਹੀਂ ਹੈ, ਇਹਦੇ ਥੋੜ੍ਹੀ ਜਿਹੀ ਪਿੱਛੇ ਹੈ, ਜਿਵੇਂ ਕਿ ਕਹਿ ਲਓ ਥੋੜ੍ਹੀ ਜਿਹੀ 100-200 ਮੀਟਰ ਪਿੱਛੇ।
ਸੰਗਤ ਜੀ, ਭਚੰਗੀ ਕਹਿ ਰਹੇ ਨੇ ਮਹਾਰਾਜ ਨੇ ਜਿਹੜਾ ਚੌਪਈ ਸਾਹਿਬ ਦਾ ਉਚਾਰਨ ਕੀਤਾ ਬਾਣੀ ਦਾ, ਇਸ ਸਥਾਨ ਤੇ ਨਹੀਂ ਕੀਤਾ, ਥੋੜ੍ਹੀ ਜਿਹੀ ਥਾਂ ਪਿੱਛੇ ਹੈ ਨਹਿਰ ਦੇ ਕੰਢੇ, ਜਿਹੜੀ ਕਿ ਤੁਸੀਂ ਕਹਿ ਰਹੇ ਸੀ ਗੁਫਾ, ਉਹ ਦੱਬ ਗਈ ਨਹਿਰ ਦੇ ਵਿੱਚ ਦੱਬ ਗਈ।
ਹਾਂਜੀ, ਉਹ ਗੁਫਾ ਪਤਾ ਇੱਕ ਕਿੱਦਾਂ ਦੱਬੀ? ਉਹਦੇ ਅੰਦਰ ਪੱਥਰ ਤਾ ਜੀ ਜਿਹਤੇ ਚੌਪਈ ਸਾਹਿਬ ਮਹਾਰਾਜ ਨੇ ਲਿਖਿਆ।
ਠੀਕ ਹੈ ਜੀ।
ਆਪਣੇ ਹੱਥਾਂ ਨਾਲ।
ਹਾਂਜੀ।
ਹੱਥਾਂ ਨਾਲ ਮਹਾਰਾਜ ਨੇ ਚੌਪਈ ਸਾਹਿਬ ਪੱਥਰ ਦੇ ਉੱਤੇ ਲਿਖਿਆ ਜੀ।
ਲਿਖਿਆ।
ਠੀਕ ਹੈ ਜੀ।
ਤੇ ਇਹ ਜਿਹੜੀ ਡੈਮ ਜਦੋਂ ਬਣਿਆ ਨਾ ਜੀ, ਡੈਮ ਬਣਿਆ ਤੇ ਡੈਮ ਦਾ ਜਿੰਨਾ ਵੀ ਪਾਣੀ ਸੀ ਨਾ, ਉਹ ਉੱਧਰ ਵੱਜਦਾ ਸੀ।
ਠੀਕ ਹੈ।
ਉੱਪਰ ਨੂੰ ਪਿਛਲੇ ਪਾਸੇ।
ਠੀਕ ਹੈ ਜੀ।
ਤਾਂ ਉਹਨਾਂ ਨੇ ਉਹ ਕਰਨੇ ਵਾਸਤੇ ਨਾ ਉੱਧਰ ਮਿੱਟੀ ਪਾਤੀ ਤੇ ਸਾਰਾ ਹੀ ਇੱਧਰ ਨੂੰ ਹੋ ਗਿਆ।
ਪਾਣੀ ਟੇਢਾ ਹੋ ਗਿਆ।
ਸਾਰਾ ਪਾਣੀ ਟੇਢਾ ਹੋ ਗਿਆ, ਇੱਧਰ ਹੋ ਗਿਆ, ਤੇ ਉਸ ਕਾਰਨ ਜਾਂ ਤਾਂ ਉਹ ਗੁਫਾ ਜੀ ਮਿੱਟੀ ਨਾਲ ਦੱਬ ਗਈ, ਪਹਾੜ ਉੱਪਰ ਗਿਰਨੇ ਸ਼ੁਰੂ ਹੋ ਗਏ।
ਡੈਮ ਦਾ। ਠੀਕ ਹੈ।
ਜਾਂ ਤਾਂ ਹੀ ਉਹ
ਮਿੱਟੀ ਖਿਸਕ ਗਈ, ਕੁਝ ਵੀ ਹੋਇਆ, ਉਹ ਜਿਹੜਾ ਮਹਾਰਾਜ ਨੇ ਉਚਾਰਨ ਕੀਤਾ ਸੀ ਪੱਥਰ ਉੱਥੇ ਗੁਫਾ 'ਚ ਹੀ, ਉਹ ਰਾਜ ਉੱਥੇ ਦਫਨ ਹੋ ਗਿਆ।
ਜਾਂ ਉਹ ਪਾਣੀ ਭਰ ਗਿਆ। ਹਾਂਜੀ, ਜਾਂ ਤਾਂ ਹਾਂਜੀ।
ਠੀਕ ਹੈ।
ਤੇ ਉਦੋਂ ਜਦੋਂ ਬਾਬਾ ਜੀ ਗੁਰਦੁਆਰਾ ਥੋੜ੍ਹੀ ਪਿੱਛੇ ਬਣਨਾ ਸ਼ੁਰੂ ਹੋਈ, ਉਦੋਂ ਕਦੇ ਮਸ਼ੀਨ ਖਰਾਬ ਹੋ ਜਾਣੀ ਜਾਂ ਕਦੇ ਬੰਦੇ ਬਿਮਾਰ ਹੋਣੇ ਸ਼ੁਰੂ ਹੋਣੇ, ਜਿੰਨੇ ਵੀ ਵਰਕਰ ਸੀ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਬਾਬਾ ਜੀ ਨੇ, ਸੇਵਾ ਸਿੰਘ ਜੀ ਨੇ ਅਰਦਾਸ ਬੇਨਤੀ ਕਰਕੇ ਗੁਰਦੁਆਰੇ ਨੂੰ ਥੋੜ੍ਹਾ ਜਿਹਾ ਇੱਧਰ ਕੀਤਾ ਜੀ।
ਥੋੜ੍ਹਾ ਜਿਹਾ ਗਾਂਹ ਮਹਾਰਾਜ ਦਾ ਸਥਾਨ ਲਿਆਂਦਾ। ਠੀਕ ਹੈ।
ਤਾਂ ਹੀ ਇੱਥੇ ਇਹ ਇਤਿਹਾਸ ਹੈ ਜੀ, ਇੱਥੇ ਦਾ ਮੇਨ ਇਤਿਹਾਸ ਹੈ ਜੀ। ਬਾਕੀ ਇਹ ਗੁਰਦੁਆਰੇ ਦਾ ਨਾਮ ਸ਼੍ਰੀ ਬਿਭੌਰ ਸਾਹਿਬ।
ਠੀਕ ਹੈ ਜੀ। ਇਹ ਦੋਨੋਂ ਭਚੰਗੀ ਨੇ ਜੀ। ਆ ਤੁਸੀਂ ਬਾਬਾ ਜੀ ਕਥਾ ਸੰਥਿਆ ਸੰਥਿਆ ਕਰਦੇ ਨੇ ਤੇ ਸੰਥਿਆ ਕਰਵਾਉਂਦੇ ਵੀ ਨੇ।
ਸੰਥਿਆ ਕਰਦੇ।
ਕਰਵਾਉਂਦੇ ਵੀ।
YouTube ਤੇ?
ਨਹੀਂ, YouTube ਤੇ ਨਹੀਂ, ਪਿੰਡਾਂ ਪਿੰਡਾਂ 'ਚ ਵੀ ਆਨਲਾਈਨ ਸੰਥਿਆ ਜੀ।
ਆਨਲਾਈਨ ਸੰਥਿਆ ਵੀ ਕਰਾਉਂਦੇ ਹੋ ਤੇ ਪਿੰਡਾਂ ਪਿੰਡਾਂ 'ਚ ਵਿਚਰ ਕੇ ਵੀ ਕਰਾਉਂਦੇ ਹੋ। ਤੁਹਾਡਾ ਆਪ ਜੀ ਦਾ ਚੈਨਲ ਹੈ, ਜਿਹੜਾ ਪੇਜ ਹੈ, ਤੁਸੀਂ ਬੋਲੋ, ਆਪਾਂ ਉਹ ਵੀ ਰਿਕਾਰਡ ਕਰਦੇ ਹਾਂ।
ਇੱਕ ਹੈ ਜੀ ਜੱਥਾ ਬਾਬਾ ਮੇਹਰ ਸਿੰਘ ਜੀ ਸਨੋਲੀ, ਇੰਸਟਾ ਪਰ, ਇੰਸਟਾਗ੍ਰਾਮ ਪਰ ਹੀ।
ਠੀਕ ਹੈ ਜੀ।
ਇੱਕ ਹੀ ਮੇਰੇ ਫਾਦਰ ਦੇ ਨੇਮ ਪਰ ਹੈ ਜੀ, YouTube ਪਰ ਚੈਨਲ ਹੈ ਜੀ, ਜਾਪ ਸਾਹਿਬ ਦੀ ਉਥਾਨਕਾ ਪਾਈ ਵੀ ਉਹਨਾਂ ਨੇ।
ਠੀਕ ਹੈ ਜੀ।
ਬਾਕੀ ਬਾਣੀਆਂ ਪਾਈ ਵੀ ਹੈ।
ਬਾਣੀ ਤੋਂ ਇਹ ਪ੍ਰੋਸੈਸ ਪਈ ਹੈ ਭਾਈ।
ਠੀਕ ਹੈ ਜੀ, ਚਲੋ।
ਹਨਾ, ਉਹਨਾਂ ਚੈਨਲ ਦਾ ਨਾਮ ਹੈ ਜੀ ਹਰਦੀਪ ਸਿੰਘ ਦਮਦਮੀ ਟਕਸਾਲ ਭਾਈ ਹਰਦੀਪ ਸਿੰਘ।
ਦਮਦਮੀ ਟਕਸਾਲ ਭਾਈ ਹਰਦੀਪ ਸਿੰਘ ਜੀ।
ਹਾਂਜੀ, ਉਹਦੇ ਪਰ ਤੁਸੀਂ ਐਦਾਂ ਮਤਲਬ ਕਿ ਸਰਚ ਕਰ ਲਿਓ ਜਾਪ ਸਾਹਿਬ ਉਥਾਨਕਾ, ਬਸ ਆ ਜਾਣੀ।
ਜਾਪ ਸਾਹਿਬ ਉਥਾਨਕਾ।
ਬਾਕੀ ਤੁਹਾਨੂੰ ਲਿੰਕ ਦੇਤਾ।
ਠੀਕ ਹੈ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।